ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਆਪ ਸਭ ਨੂੰ ਪਤਾ ਹੈ ਜੀ ਕਿ ਲੋਹੜੀ ਦਾ ਪਵਿੱਤਰ ਤਿਉਹਾਰ ਆਉਣ ਵਾਲਾ ਹੈ ਜੀ, ਤੇ ਜੇਕਰ ਇਸ ਦਿਨ ਅਸੀਂ ਜਿਹੜੀ ਅੱਗ ਬਾਲਦੇ ਹਾਂ ਉਸ ਵਿੱਚ ਕੀ ਪਾ ਦਈਏ ਕਿ ਸਾਡੇ ਘਰ ਵਿੱਚ ਪੈਸਿਆਂ ਦੇ ਢੇਰ ਲੱਗ ਜਾਣ, ਸਾਨੂੰ ਧਨਵਾਨ ਬਣਾ ਦੇਵੇ ਉਹੀ ਅੱਗ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਲੋਹੜੀ ਵਾਲੇ ਦਿਨ ਅੱਗ ਦੇ ਵਿੱਚ ਐਸਾ ਕੀ ਸਾੜਿਆ ਜਾਵੇ ਜਿਸ ਦੇ ਨਾਲ ਹਰ ਮਨੁੱਖ ਕਰੋੜਪਤੀ ਬਣ ਜਾਵੇ, ਉਹਦੇ ਘਰ ਖੁਸ਼ੀਆਂ ਦਾ ਵਾਸ ਹੋ ਜਾਵੇ। ਤਾਂ ਵੇਖੋ ਸਾਧ ਸੰਗਤ ਜੀ, ਲੋਹੜੀ ਦਾ ਤਿਉਹਾਰ ਖੁਸ਼ੀਆਂ ਦਾ ਪ੍ਰਤੀਕ ਹੈ। ਆਪਣੇ ਨਾਲ ਬੜੀਆਂ ਸਾਰੀਆਂ ਖੁਸ਼ੀਆਂ ਲੈ ਕੇ ਪਰਿਵਾਰ ਨੂੰ ਇਕੱਠਿਆਂ ਕਰਕੇ ਇੱਕ ਥਾਂ ਤੇ ਬਿਠਾ ਦਿੰਦਾ ਹੈ। ਆਪਸ ਦੇ ਵਿੱਚ ਵਿਚਾਰ ਵਟਾਂਦਰੇ ਕਰਦੇ ਹਨ, ਮਨ ਦੇ ਗਿਲੇ ਸ਼ਿਕਵੇ ਵੀ ਮਿਟ ਜਾਂਦੇ ਹਨ। ਆਪਾਂ ਸਭ ਵੇਖਦੇ ਹਾਂ ਕਿ ਰਾਤ ਦੇ ਸਮੇਂ ਜਦੋਂ ਭੁੱਗਾ ਬਾਲਿਆ ਜਾਂਦਾ ਹੈ, ਆਪਾਂ ਸਭ ਲੋਕ ਉਸ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਸੁੱਟਦੇ ਹਾਂ। ਬਹੁਤੇ ਲੋਕ ਇਸ ਵਿੱਚ ਤਿਲ ਸੁੱਟਦੇ ਹਨ ਤੇ ਮੰਨਿਆ ਜਾਂਦਾ ਹੈ ਕਿ ਇਸ ਦਿਨ ਦੁੱਖ ਤੇ ਦਲਿੱਦਰਾਂ ਦਾ ਫਿਰ ਨਾਸ਼ ਹੋ ਜਾਂਦਾ ਹੈ। ਆਪਾਂ ਤਿਲ ਸੁੱਟ ਕੇ ਆਖਦੇ ਹਾਂ, ਇਸ ਰਾਹ ਦਲਿੱਦਰ ਜਾ, ਦਲਿੱਦਰ ਦੀ ਜਲ ਚੁੱਲ੍ਹੇ ਪਾ। ਅੱਜ ਦਾ ਸੰਗਤ ਜੀ ਵਿਸ਼ਾ ਵੀ ਇਹੀ ਹੈ ਕਿ ਸੱਚਮੁੱਚ ਤਿਲ ਸੁੱਟਣ ਦੇ ਨਾਲ ਬਰਕਤ ਆਉਂਦੀ ਹੈ। ਕਈ ਥਾਵਾਂ ਤੇ ਮੂੰਗਫਲੀ ਤੇ ਗੁੜ ਰਿਉੜੀਆਂ ਪਾਈਆਂ ਜਾਂਦੀਆਂ ਹਨ। ਪੁਰਾਤਨ ਲੋਕ ਜਿਸ ਚੀਜ਼ ਤੋਂ ਵੀ ਸੁੱਖ ਮਿਲਦਾ ਸੀ ਉਸ ਨੂੰ ਪੂਜਦੇ ਸਨ। ਉਹ ਮੰਨਦੇ ਸਨ ਜਿਹੜੀ ਅੱਗ ਹੈ ਇਸ ਤੋਂ ਸਾਰਾ ਕੁਝ ਅਸੀਂ ਤਿਆਰ ਕਰਦੇ ਹਾਂ ਤੇ ਅੱਗ ਜਿਹੜੀ ਹੈ ਇਹ ਪੂਜਣ ਯੋਗ ਹੈ। ਉਹ ਅੱਗ ਨੂੰ ਇਸ ਦਿਨ ਗੁੜ ਤੇ ਤਿਲ ਪਾ ਕੇ ਸ਼ਰਧਾ ਦਾ ਪ੍ਰਗਟਾਵਾ ਕਰਦੇ ਸਨ, ਬਰਕਤ ਦੀ ਅਰਦਾਸ ਕਰਦੇ ਸਨ। ਤੇ ਸਾਧ ਸੰਗਤ ਜੀ, ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧਾ ਤੇ ਅਧੂਰਾ ਗਿਆਨ ਹਮੇਸ਼ਾ ਹਾਨੀਕਾਰਕ ਹੁੰਦਾ ਹੈ। ਇਸ ਲਈ ਅੰਤ ਤੱਕ ਧਿਆਨ ਨਾਲ ਸਰਵਣ ਕਰਨਾ। ਸਾਧ ਸੰਗਤ ਜੀ, ਇਸ ਕਰਕੇ ਇਸ ਨੂੰ ਵਾਦੀ ਦਾ ਜੋ ਪ੍ਰਤੀਕ ਹੈ ਉਹ ਵੀ ਮੰਨਿਆ ਜਾਂਦਾ ਹੈ ਤੇ ਲੋਕ ਤਿਲ ਸੁੱਟ ਕੇ ਜਿਵੇਂ ਤਿਲ ਸੜਨਗੇ ਉਵੇਂ ਹੀ ਉਹਨਾਂ ਦੇ ਘਰ ਦਾ ਦਲਿੱਦਰ ਸੜ ਜਾਵੇਗਾ। ਵਿਗਿਆਨ ਆਖਦਾ ਹੈ ਕਿ ਤਿਲ ਪਾਉਣ ਦੇ ਨਾਲ ਵਾਤਾਵਰਣ ਜ਼ਰੂਰ ਸਾਫ਼ ਹੋ ਜਾਂਦਾ ਹੈ। ਇਸ ਦੇ ਨਾਲ ਆਸੇ-ਪਾਸੇ ਬੈਠੇ ਦੇ ਲੋਕਾਂ ਦੇ ਰੋਗ ਜਿਹੜੇ ਹਨ ਖਤਮ ਹੋ ਜਾਂਦੇ ਹਨ। ਇਸ ਕਰਕੇ ਉਹ ਧਾਰਮਿਕ ਤੇ ਵਿਗਿਆਨਿਕ ਦੋਹਾਂ ਪੱਖਾਂ ਤੋਂ ਮਨਾਇਆ ਜਾਂਦਾ ਹੈ। ਦੂਸਰੀ ਗੱਲ ਆਖੀ ਜਾਂਦੀ ਹੈ ਕਿ ਇਸ ਦਿਨ ਸਭ ਲੋਕਾਂ ਨੂੰ ਜਿਨ੍ਹਾਂ ਦੇ ਘਰ ਵਿੱਚ ਧੀਆਂ ਹਨ, ਭੈਣਾਂ ਹਨ, ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਲੋਹੜੀ ਦੀ ਜਿਹੜੀ ਵੀ ਮੋਹ ਮਾਇਆ ਹੈ ਜ਼ਰੂਰ ਦੇਣੀ ਚਾਹੀਦੀ ਹੈ।
ਪੁਰਾਤਨ ਲੋਕ ਸਵੇਰੇ ਉੱਠਦਿਆਂ ਸਾਰ ਆਪਣੀਆਂ ਧੀਆਂ ਨੂੰ ਮੋਹ ਮਾਈ ਦਿਆ ਕਰਦੇ ਸਨ। ਆਪਣੀ ਸ਼ਰਧਾ ਦੇ ਅਨੁਸਾਰ ਤੁਸੀਂ ਜੋ ਵੀ ਦੇ ਸਕਦੇ ਹੋ, ਕੋਈ ਰੁਪਇਆ, ਕੋਈ 20 ਰੁਪਏ ਜਾਂ 50 ਰੁਪਏ, ਜਿੰਨਾ ਵੀ ਕੋਈ ਦੇ ਸਕਦਾ ਹੈ, ਉਸ ਦਿਨ ਆਪਣੀਆਂ ਧੀਆਂ ਨੂੰ ਇਹ ਦਾਨ ਜ਼ਰੂਰ ਕਰਿਆ ਕਰੋ। ਦੂਸਰੀ ਗੱਲ, ਇਸ ਦਿਨ ਵੱਖ-ਵੱਖ ਲੋਕਾਂ ਨੂੰ ਤੁਹਾਡੇ ਘਰ ਛੋਟੇ-ਛੋਟੇ ਜਵਾਕ ਤੇ ਕਈ ਬਜ਼ੁਰਗ ਜਵਾਨ ਵੀ ਲੋਹੜੀ ਮੰਗਣ ਆਉਂਦੇ ਹਨ, ਉਹਨਾਂ ਨੂੰ ਵੀ ਆਪਣੇ ਦਰ ਤੋਂ ਕਦੀ ਖਾਲੀ ਨਾ ਭੇਜਣਾ। ਇਸ ਦਿਨ ਆਪਣੇ ਸਾਰਿਆਂ ਦੇ ਘਰਾਂ ਵਿੱਚ ਪਰਮਾਤਮਾ ਦਾ ਦਿੱਤਾ ਬਹੁਤ ਕੁਝ ਹੈ। ਜੋ ਵੀ ਪਰਮਾਤਮਾ ਨੇ ਦੇ ਕੇ ਨਿਵਾਜਿਆ ਹੈ, ਉਸ ਦੇ ਵਿੱਚੋਂ ਦਾਨ ਪੁੰਨ ਜ਼ਰੂਰ ਕਰਿਆ ਕਰੋ। ਤੁਹਾਡੇ ਦਰ ਤੇ ਜੋ ਵੀ ਆਵੇ, ਉਸ ਨੂੰ ਦੋ ਪ੍ਰਸ਼ਾਦੇ ਹੀ ਭਾਵੇਂ ਦੇ ਕੇ ਭੇਜੋ, ਪਰ ਜ਼ਰੂਰ ਭੇਜਿਆ ਕਰੋ, ਖਾਲੀ ਨਾ ਮੋੜ ਦੇਣਾ। ਇਸ ਕਾਰਨ ਇਸ ਦਿਨ ਤੁਹਾਡੇ ਦਰ ਤੋਂ ਕੋਈ ਵੀ ਖਾਲੀ ਨਾ ਜਾਵੇ। ਫਿਰ ਵੇਖਿਓ ਪਰਮਾਤਮਾ ਤੁਹਾਡੇ ਤੇ ਮਿਹਰ ਕਰ ਦੇਣਗੇ। ਇਸ ਦਿਨ ਆਪਾਂ ਇੱਕ ਹੋਰ ਕੰਮ ਕਰਨਾ ਹੈ। ਜਦੋਂ ਆਪਾਂ ਭੁੱਗਾ ਬਾਲਣਾ ਹੈ, ਉਦੋਂ ਆਪਾਂ ਇਹ ਵੀ ਪਰਮਾਤਮਾ ਜੀ ਦੇ ਅੱਗੇ ਅਰਦਾਸ ਕਰਨੀ ਹੈ, ਪਰਮਾਤਮਾ ਜੀ, ਮੇਰੀ ਈਰਖਾ, ਮੇਰਾ ਕਾਮ ਕ੍ਰੋਧ, ਲੋਭ ਮੋਹ ਤੇ ਹੰਕਾਰ, ਉਹ ਸਾਰਾ ਕੁਝ ਹੀ ਇਸ ਅੱਗ ਦੇ ਵਿੱਚ ਸੜ ਕੇ ਸੁਆਹ ਹੋ ਜਾਵੇ। ਸਿਰ ਤੇ ਪਿਆਰ ਦੀ ਦਾਤ ਬਖਸ਼ਣੀ। ਜੇ ਆਪਾਂ ਇਸ ਤਰ੍ਹਾਂ ਕਰਾਂਗੇ ਤਾਂ ਵੇਖਣਾ ਸਾਧ ਸੰਗਤ ਜੀ, ਦਿਨ ਰਾਤ ਚੌਗਣੀ ਤਰੱਕੀ ਹੋ ਜਾਵੇਗੀ। ਕਹਿੰਦੇ ਹਨ ਕਿ ਜਿਹੜੀ ਇਹ ਕਦੇ ਮਨੁੱਖ ਨੂੰ ਵਧਣ ਤੇ ਫੁੱਲਣ ਨਹੀਂ ਦਿੰਦੀ। ਇਸ ਦਿਨ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਿਓ, ਪਰਮਾਤਮਾ ਜੀ, ਇਹ ਜਿਹੜਾ ਮੈਂ ਭੁੱਗਾ ਬਾਲਿਆ, ਇਹਦੇ ਵਿੱਚ ਜਿਹੜੇ ਤਿਲ ਸੁੱਟੇ ਹਨ, ਜਿਵੇਂ ਜਿਵੇਂ ਉਹ ਮੱਚਣ, ਉਵੇਂ ਉਵੇਂ ਮੇਰੀ ਈਰਖਾ ਮੱਚ ਜਾਵੇ ਤੇ ਮੈਨੂੰ ਪਿਆਰ ਦੀ ਦਾਤ ਬਖਸ਼ ਦੇਣਾ। ਇਸ ਦਿਨ ਪਰਮਾਤਮਾ ਅੱਗੇ ਇਹ ਵੀ ਅਰਦਾਸ ਕਰਨੀ ਹੈ, ਪਰਮਾਤਮਾ ਮੈਨੂੰ ਦਾਨ ਦੇਣ ਦਾ ਬਲ ਬਖਸ਼ੋ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਗਰੀਬ ਜਿਹਾ ਘਰ ਹੁੰਦਾ ਹੈ। ਆਖਦੇ ਹਨ ਕਿ ਉਹਨਾਂ ਦੀ ਇੱਕ ਧੀ ਹੁੰਦੀ ਹੈ। ਮਾਂ-ਪਿਓ ਸਵੇਰੇ ਹੀ ਦਿਹਾੜੀ ਧੱਪੇ ਤੇ ਚਲੇ ਜਾਂਦੇ ਸਨ। ਕਹਿੰਦੇ ਕਿ ਇੱਕ ਸੰਤ ਤੇ ਉਹਨਾਂ ਦਾ ਚੇਲਾ ਨਗਰ ਵਿੱਚ ਸਾਰਿਆਂ ਦੇ ਘਰਾਂ ਵਿੱਚੋਂ ਰੋਟੀ ਪ੍ਰਸ਼ਾਦਾ ਲੈਣ ਲਈ ਘਰ ਘਰ ਜਾ ਕੇ ਆਖ ਰਹੇ ਸੀ, ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਆਏ ਹਾਂ। ਕਹਿੰਦੇ ਕਿ ਉਹ ਸਾਰਾ ਹੀ ਜਿਹੜਾ ਨਗਰ ਸੀ ਉਹ ਗਰੀਬਾਂ ਦਾ ਸੀ, ਜ਼ਰੂਰਤਮੰਦਾਂ ਦਾ ਸੀ। ਸਵੇਰੇ ਦਿਹਾੜੀ ਦੱਪੇ ਤੇ ਉਹ ਚਲੇ ਜਾਂਦੇ ਸਨ ਸਾਰੇ। ਉਹਨਾਂ ਦੇ ਘਰ ਦੇ ਕੋਲ ਆ ਕੇ ਕਿਹਾ ਕਿ ਦੋ ਪ੍ਰਸ਼ਾਦਿਆਂ ਦੀ ਆਸ ਹੈ। ਕਹਿੰਦੇ ਕਿ ਅੰਦਰੋਂ ਉਹ ਛੋਟੀ ਜਿਹੀ ਬੱਚੀ ਨਿਕਲ ਕੇ ਬਾਹਰ ਆਈ। ਉਹਨੂੰ ਕਿਹਾ ਕਿ ਦੋ ਪ੍ਰਸ਼ਾਦਿਆਂ ਦੀ ਪੁੱਤ ਆਸ ਹੈ ਤੇ ਦੋ ਪ੍ਰਸ਼ਾਦੇ ਦੇ ਦਿਓ। ਕਹਿੰਦੀ ਕਿ ਸੰਤ ਫਕੀਰ ਜੀ, ਅਸੀਂ ਤੇ ਆਪ ਖਾਣ ਦਾ ਸਾਡਾ ਕੋਈ ਹੀਲਾ ਵਸੀਲਾ ਨਹੀਂ, ਮਾਪੇ ਦਿਹਾੜੀ ਕਰਕੇ ਲਿਆਉਂਦੇ ਹਨ, ਆਉਣ ਸਮੇਂ ਰਾਸ਼ਨ ਲੈ ਆਉਂਦੇ ਹਨ, ਫਿਰ ਕੁਝ ਨਾ ਕੁਝ ਬਣਾ ਦਿੰਦੇ ਹਨ ਤੇ ਉਹ ਅਸੀਂ ਖਾ ਲੈਂਦੇ ਹਾਂ।
ਹੁਣ ਤਾਂ ਸਾਡੇ ਘਰ ਕੁਝ ਵੀ ਨਹੀਂ ਖਾਣ ਨੂੰ। ਮੈਂ ਇੱਕ ਵਾਰੀ ਫਿਰ ਵੇਖ ਕੇ ਆਉਂਦੀ ਹਾਂ, ਜੇ ਕੁਝ ਖਾਣ ਨੂੰ ਹੋਇਆ ਫਿਰ ਤੁਹਾਡੀ ਝੋਲੀ ਵਿੱਚ ਪਾ ਦੇਵਾਂਗੀ। ਉਹ ਕਹਿੰਦੇ ਹੈ ਕਿ ਠੀਕ ਹੈ, ਜਾਓ। ਉਹ ਧੀ ਜਿਹੜੀ ਹੈ ਅੰਦਰ ਜਾ ਕੇ ਵੇਖਦੀ ਹੈ ਤੇ ਖਾਣ ਲਈ ਕੁਝ ਨਹੀਂ ਹੁੰਦਾ ਤੇ ਆ ਕੇ ਆਖਦੀ ਹੈ, ਫਕੀਰ ਜੀ, ਸਾਡੇ ਘਰ ਤਾਂ ਕੁਝ ਨਹੀਂ ਖਾਣ ਨੂੰ। ਫਕੀਰ ਕਹਿੰਦੇ ਕਿ ਬੱਚੀਏ ਕੋਈ ਨਾ, ਆਓ ਵੇਖ ਸਾਹਮਣੇ ਤੁਹਾਡੇ ਚੁੱਲ੍ਹਾ ਹੈ ਤੇ ਸਾਰਾ ਹੀ ਸਵਾਹ ਨਾਲ ਭਰਿਆ ਪਿਆ ਹੈ, ਤੂੰ ਮੈਨੂੰ ਸਵਾਹ ਹੀ ਭਾਵੇਂ ਦਾਨ ਵਿੱਚ ਦੇ ਦੇ। ਉਹਨੇ ਪਾ ਦਿੱਤੀ। ਸੰਤ ਫਕੀਰ ਜੀ ਨੇ ਉਸ ਜਵਾਕੜੀ ਨੂੰ ਕਿਹਾ, ਪੁੱਤ, ਹਮੇਸ਼ਾ ਇੱਕ ਗੱਲ ਯਾਦ ਰੱਖੀਂ, ਕਦੇ ਵੀ ਸਾਡੇ ਘਰ ਹੈ ਨਹੀਂ ਇਹ ਸ਼ਬਦ ਨਹੀਂ ਵਰਤਣਾ, ਆਪਣੀ ਜ਼ੁਬਾਨ ਤੇ ਵੀ ਇਹ ਸ਼ਬਦ ਨਹੀਂ ਲੈ ਕੇ ਆਉਣਾ, ਕਦੇ ਵੀ ਆਪਣੀ ਜ਼ੁਬਾਨ ਤੇ ਇਹ ਸ਼ਬਦ ਨਾ ਲਿਆਈਂ, ਆਪਣੇ ਘਰੋਂ ਬਾਹਰ ਕੱਢ ਦੇ ਤੂੰ ਇਸ ਗੱਲ ਨੂੰ। ਵੇਖ, ਅੱਜ ਮੈਂ ਤੈਨੂੰ ਬਹੁਤ ਕੁਝ ਦਿੱਤਾ ਹੈ, ਹਮੇਸ਼ਾ ਦੇਣ ਦੀ ਪ੍ਰਵਿਰਤੀ ਰੱਖੀਂ। ਇਹ ਕਹਿ ਕੇ ਉਹ ਚਲੇ ਗਏ। ਹੁਣ ਜਿਹੜਾ ਉਹਨਾਂ ਦਾ ਨਾਲ ਦਾ ਚੇਲਾ ਸੀ ਸੋਚਣ ਲੱਗਾ, ਕਹਿੰਦਾ, ਫਕੀਰ ਜੀ, ਆਪਾਂ ਤਾਂ ਰੋਜ਼ ਇੱਥੇ ਆਪਣੇ ਜਿੱਥੇ ਖੁੱਟੀਆ ਉੱਥੇ ਧੂਣੀ ਧਖਾਉਂਦੇ ਹਾਂ, ਇੰਨਾ ਠੰਡ ਦਾ ਮੌਸਮ ਹੈ, ਉੱਥੇ ਆਪਾਂ ਜਾ ਕੇ ਧੂਣੀ ਧਖਾਈਏ, ਸਵਾਹ ਦੇ ਢੇਰ ਤੇ ਆਪਣੇ ਕੋਲ ਵਾਧੂ ਲੱਗੇ ਪਏ ਹਨ, ਫਿਰ ਮੈਨੂੰ ਸਮਝ ਨਹੀਂ ਆਈ ਤੁਸੀਂ ਉਹਦੇ ਕੋਲੋਂ ਸਵਾਹ ਕਿਉਂ ਲਈ? ਸੰਤ ਫਕੀਰ ਜੀ ਆਖਦੇ ਹਨ, ਵੇਖ ਪੁੱਤ, ਉਹ ਜਿਹੜੀ ਧੀ ਸੀ ਉਹਦੇ ਘਰ ਕੁਝ ਨਹੀਂ ਸੀ, ਉਹਨੇ ਅੱਜ ਜੇ ਆਪਾਂ ਨੂੰ ਖਾਲੀ ਮੋੜ ਦਿੰਦੀ ਤਾਂ ਭਵਿੱਖ ਵਿੱਚ ਭਾਵੇਂ ਉਹਦੇ ਕੋਲ ਕਿੰਨਾ ਵੀ ਕੁਝ ਆ ਜਾਂਦਾ, ਉਹਦੇ ਦਰ ਤੋਂ ਹਮੇਸ਼ਾ ਲੋਕ ਖਾਲੀ ਹੀ ਜਾਂਦੇ। ਅੱਜ ਉਹਨੇ ਆਪਣੀ ਝੋਲੀ ਭਾਵੇਂ ਸਵਾਹ ਹੀ ਪਾਈ ਹੈ, ਪਰ ਆਪਣੇ ਘਰ ਦੀ ਕੋਈ ਚੀਜ਼ ਕਿਸੇ ਨੂੰ ਦਿੱਤੀ ਹੈ। ਇਸ ਕਰਕੇ ਉਹਦੇ ਮਨ ਵਿੱਚ ਹਮੇਸ਼ਾ ਰਹੇਗਾ ਕਿ ਆਪਣੇ ਘਰ ਦਾ ਕੁਝ ਹਿੱਸਾ ਕਿਸੇ ਨੂੰ ਦਾਨ ਪੁੰਨ ਦੇ ਵਜੋਂ ਜ਼ਰੂਰ ਦੇਣਾ ਹੈ। ਤੇ ਜਦੋਂ ਕੋਈ ਦਾਨ ਵਜੋਂ ਕੁਝ ਦਿੰਦਾ ਹੈ ਤਾਂ ਉਹਦਾ ਘਰ ਫਿਰ ਵੱਧਦਾ ਫੁੱਲਦਾ ਹੈ। ਇੰਨੀ ਤੇ ਸ਼ਰਧਾ ਭਾਵਨਾ ਨਾਲ ਆਪਾਂ ਇੱਥੋਂ ਲੈ ਕੇ ਆਏ ਹਾਂ। ਹੁਣ ਇਹ ਧੀ ਦੇ ਕੋਲੋਂ ਜਦੋਂ ਵੀ ਕੁਝ ਹੋਵੇਗਾ ਇਹ ਵੰਡ ਕੇ ਖਾਣ ਦੀ ਨੀਅਤ ਰੱਖੇਗੀ। ਜੋ ਵੰਡ ਕੇ ਖਾਣ ਦੀ ਨੀਅਤ ਰੱਖਦਾ ਹੈ ਉਹਦਾ ਘਰ ਹਮੇਸ਼ਾ ਹੀ ਵੱਧਦਾ ਤੇ ਫੁੱਲਦਾ ਹੈ। ਇਸ ਲਈ ਇਸ ਦਿਨ ਆਪਣੇ ਬੱਚਿਆਂ ਨੂੰ ਇਹ ਚੀਜ਼ ਜ਼ਰੂਰ ਸਿਖਾਓ। ਜਦੋਂ ਤੁਹਾਡੇ ਘਰ ਕੋਈ ਲੋਹੜੀ ਮੰਗਣ ਆ ਜਾਵੇ, ਉਹਦੀ ਝੋਲੀ ਵਿੱਚ ਆਪਣੇ ਬੱਚਿਆਂ ਦੇ ਹੱਥੋਂ ਦਾਨ ਪੁੰਨ ਜ਼ਰੂਰ ਕਰਵਾਓ। ਜਦੋਂ ਤੁਸੀਂ ਇੰਜ ਆਪਣੇ ਬੱਚਿਆਂ ਦੇ ਹੱਥੋਂ ਦਾਨ ਪੁੰਨ ਕਰਵਾਓਗੇ ਤਾਂ ਉਹਨਾਂ ਦੇ ਮਨ ਵਿੱਚ ਨਿਮਰਤਾ ਦਾ ਗੁਣ ਆ ਜਾਵੇਗਾ। ਜਿਹਦੇ ਕੋਲ ਨਿਮਰਤਾ ਤੇ ਦਇਆ ਦਾ ਗੁਣ ਆ ਗਿਆ, ਪਰਮਾਤਮਾ ਉਹਦੀ ਲਾਜ ਹਮੇਸ਼ਾ ਹਰ ਥਾਂ ਤੇ ਰੱਖਦੇ ਹਨ, ਕਿਉਂਕਿ ਉਹ ਨਿਮਰਤਾ ਜਿਹੜੀ ਹੈ, ਜਿਹੜਾ ਰੁੱਖ ਹੈ ਉਸ ਨੂੰ ਫਲ ਲੱਗਦਾ ਹੈ। ਹੁਣ ਉਹ ਫਲ ਦੇ ਭਾਰ ਨਾਲ ਥੱਲੇ ਆ ਜਾਂਦਾ ਹੈ।
ਉਹ ਥੱਲੇ ਆਉਂਦਾ ਹੈ ਤੇ ਆਪਾਂ ਨੂੰ ਉਹ ਤੋੜ ਕੇ ਅਸੀਂ ਫਿਰ ਖਾ ਲੈਂਦੇ ਹਾਂ। ਜਿਹੜਾ ਆਕੜਿਆ ਰਹਿੰਦਾ ਹੈ, ਸਿੱਧਾ ਹੁੰਦਾ ਹੈ, ਉਹਦੇ ਤੇ ਕੋਈ ਰੁੱਖ ਤੇ ਫਲ ਨਹੀਂ ਲੱਗਦਾ, ਉਹ ਆਕੜ ਕੇ ਹੀ ਰਹਿ ਜਾਂਦਾ ਹੈ। ਐਵੇਂ ਹੀ ਜਿਹਦੇ ਕੋਲ ਨਿਮਰਤਾ ਹੈ, ਪਰਮਾਤਮਾ ਉਹਦੀ ਝੋਲੀ ਖੁਸ਼ੀਆਂ ਨਾਲ ਭਰ ਦਿੰਦੇ ਹਨ। ਇਸ ਕਰਕੇ ਇਸ ਦਿਨ ਆਪਣੇ ਬੱਚਿਆਂ ਦੇ ਹੱਥੋਂ ਦਾਨ ਪੁੰਨ ਜ਼ਰੂਰ ਕਰਵਾਓ ਤਾਂ ਕਿ ਉਹਨਾਂ ਦੀ ਨਿਮਰਤਾ ਤੇ ਦਇਆ ਉਹਨਾਂ ਦੇ ਵਿੱਚ ਆ ਜਾਵੇ। ਉਹਨਾਂ ਨੂੰ ਇਹ ਚੀਜ਼ ਸਿਖਾਓ ਕਿ ਵੰਡ ਕੇ ਖਾਣ ਨਾਲ ਹਮੇਸ਼ਾ ਹਰ ਚੀਜ਼ ਵੱਧਦੀ ਹੈ। ਤੁਸੀਂ ਵੇਖਿਓ ਤੁਹਾਡੇ ਬੱਚਿਆਂ ਦੀ ਇਹ ਆਦਤ ਜਦੋਂ ਉਹਨਾਂ ਦਾ ਸੁਭਾਅ ਬਣ ਗਿਆ ਤੇ ਜ਼ਿੰਦਗੀ ਵਿੱਚ ਦੁੱਖ ਨਹੀਂ ਆਉਣਗੇ। ਇਹ ਕੰਮ ਤੁਸੀਂ ਲੋਹੜੀ ਵਾਲੇ ਦਿਨ ਜ਼ਰੂਰ ਕਰ ਲੈਣਾ ਹੈ। ਇਸ ਦੇ ਨਾਲ ਤੁਹਾਡੇ ਬੱਚਿਆਂ ਦੇ ਭਵਿੱਖ ਵਿੱਚ ਕਦੇ ਵੀ ਕੋਈ ਮੁਸ਼ਕਿਲ ਨਹੀਂ ਆਵੇਗੀ, ਕਿਉਂਕਿ ਨਿਮਰਤਾ ਉਹ ਗਹਿਣਾ ਹੈ ਜੋ ਸਮਾਜ ਵਿੱਚ ਵੀ ਇੱਜ਼ਤ ਦਿਵਾਉਂਦਾ ਹੈ ਤੇ ਪਰਮਾਤਮਾ ਦੀ ਮਿਹਰ ਹਮੇਸ਼ਾ ਪ੍ਰਾਪਤ ਹੁੰਦੀ ਹੈ। ਇਸ ਕਰਕੇ ਇਹ ਕੰਮ ਜ਼ਰੂਰ ਕਰਨਾ ਹੈ। ਇਹ ਕੰਮ ਤੁਹਾਡੇ ਘਰ ਖੁਸ਼ੀਆਂ ਲੈ ਕੇ ਆਵੇਗਾ। ਇਹ ਨਿੱਕੇ ਨਿੱਕੇ ਜਿਹੜੇ ਤਿਉਹਾਰ ਹਨ, ਇਹ ਆਪਾਂ ਨੂੰ ਇਕੱਠਿਆਂ ਕਰਕੇ ਪਿਆਰ ਵੀ ਸਿਖਾਉਂਦੇ ਹਨ ਤੇ ਆਪਣੇ ਬੱਚਿਆਂ ਵਿੱਚ ਚੰਗੇ ਗੁਣ ਭਰ ਕੇ ਜਾਂਦੇ ਹਨ। ਇਸ ਦਿਨ ਸਾਰਾ ਹੀ ਪਰਿਵਾਰ ਗੁਰੂ ਘਰ ਜਾਇਓ, ਮੱਥਾ ਟੇਕ ਕੇ ਅਰਦਾਸ ਕਰਿਓ, ਪਰਮਾਤਮਾ ਇਹ ਪੰਜ ਵਿਕਾਰਾਂ ਤੋਂ ਦੂਰ ਕਰਕੇ ਪਰਮਾਤਮਾ ਤੇ ਨਿਮਰਤਾ ਤੇ ਦਇਆ ਦਾ ਗੁਣ ਪਾ ਦਿਓ। ਪਰਮਾਤਮਾ ਜਿਹੜਾ ਅਸੀਂ ਭੁੱਗਾ ਬਾਲਿਆ ਹੈ ਉਹਦੇ 'ਚ ਸਾਡੇ ਵਿਕਾਰ, ਦੁੱਖ ਤੇ ਦਲਿੱਦਰ ਸੜ ਕੇ ਸਵਾਹ ਹੋ ਜਾਣ ਤੇ ਸਾਨੂੰ ਨਿਮਰਤਾ ਤੇ ਦਇਆ ਦਾ ਗੁਣ ਆ ਜਾਵੇ, ਜਿਸ ਦੇ ਨਾਲ ਹਰ ਪਾਸੇ ਖੁਸ਼ੀਆਂ ਹੋਣ। ਫਿਰ ਆਓ ਜੀ, ਜਿਸ ਦਿਨ ਆਪਾਂ ਭੁੱਗਾ ਬਾਲ ਕੇ ਤਿਲ ਸੁੱਟ ਕੇ ਇਸ ਰਾਤ ਦੇ ਅੰਨ੍ਹੇਰੇ ਦੇ ਵਿੱਚ ਵਿਕਾਰਾਂ ਨੂੰ ਸਾੜਿਆ ਹੈ, ਸਾਰਿਆਂ ਨੂੰ ਹੀ ਨਿਮਰਤਾ ਤੇ ਦਇਆ ਮਿਲ ਜਾਵੇਗੀ। ਦੂਸਰਾ, ਘਰ ਦੀਆਂ ਧੀਆਂ ਭੈਣਾਂ ਨੂੰ ਇਸ ਦਿਨ ਮੋਹ ਮਾਈ ਜ਼ਰੂਰ ਦਿਓ। ਤੀਸਰਾ, ਜੇ ਕੋਈ ਬੂਹੇ ਤੇ ਆਵੇ ਉਸ ਨੂੰ ਦਾਨ ਪੁੰਨ ਜ਼ਰੂਰ ਕਰ ਦਿਓ। ਉਹ ਦਾਨ ਆਪਣੇ ਬੱਚਿਆਂ ਦੇ ਹੱਥ ਵਿੱਚੋਂ ਜ਼ਰੂਰ ਕਰਵਾ ਦੇਣਾ। ਬੱਚਿਆਂ ਨੂੰ ਨਿਮਰਤਾ ਦੀ ਗੱਲ ਵੀ ਸਿਖਾ ਦੇਣੀ। ਇਸ ਤਰ੍ਹਾਂ ਤੁਹਾਡੇ ਪਰਿਵਾਰ ਤੇ ਹਮੇਸ਼ਾ ਖੁਸ਼ੀਆਂ ਰਹਿਣਗੀਆਂ। ਸਾਰਿਆਂ ਦੇ ਲਈ ਹੀ ਇਹ ਲੋਹੜੀ ਖੁਸ਼ੀਆਂ ਭਰੀ ਆਵੇ। ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।